ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਸੋ ਅੱਜ ਦਿਨ ਹੈ ਜੀ ਸ਼ਨੀਵਾਰ, ਤਰੀਕ ਹੈ 3।
ਸ਼ਨੀਵਾਰ। ਦਿਨ ਵੀ ਭੁੱਲੇ।
ਹਾਂ, ਦਿਨ ਵੀ ਭੁੱਲੇ ਪਏ, ਸਹੀ ਗੱਲ ਆ।
ਬੱਚਿਆਂ ਨੂੰ ਛੁੱਟੀਆਂ, ਦਿਨ ਦਾ ਨਹੀਂ ਪਤਾ ਲੱਗਦਾ ਕਿਹੜਾ ਦਿਨ ਆ।
ਸੋ ਅਸੀਂ ਸਾਰੇ ਠੀਕ ਠਾਕ ਆ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਹੈ ਜੀ ਸਾਡੇ ਹਰਿੰਦਰ ਦਾ ਬਰਥਡੇ, 3 ਤਰੀਕ, 3 ਜਨਵਰੀ, ਤੇ ਅੱਜ ਬਣ ਰਹੇ ਪਕੌੜੇ। ਪਕੌੜੇ ਵੈਸੇ ਦੁਪਹਿਰ ਵਾਲੇ ਸੀਗੇ, ਪਰ ਸਾਡੀ ਸ਼ਾਮ ਹੋ ਗਈ ਹੈ ਨਾ, 4 ਵੱਜ ਗਏ। ਇਹ ਅੱਜ ਲੇਟ ਆਏ ਦੁਕਾਨ ਤੋਂ, ਕੁਛ ਥੋੜਾ ਬਹੁਤ ਕੰਮ ਧੰਦੇ ਆ ਨਾ, ਐਵੇਂ ਦੇ ਹੋ ਜਾਂਦੇ ਆ। ਇੱਧਰ ਆ ਦੇਖੋ ਜੀ, ਆਹ ਪਕੌੜੇ ਪਏ ਆ, ਸੌਸ ਲਾਈ। ਉਧਰ ਉਹ ਹੱਥ ਧੋ ਰਹੇ ਆ।
ਪਕੌੜੇ ਆਪਣੇ ਹੈਗੇ ਆ ਪਾਲਕ, ਪਿਆਜ਼ ਤੇ ਆਲੂ।
ਪਾਲਕ, ਪਿਆਜ਼ ਤੇ ਆਲੂ, ਤੇ ਬੱਚੇ ਅੰਦਰ ਬੈਠੇ ਖਾ ਰਹੇ ਆ। ਸੋ ਹਰਿੰਦਰ ਨੂੰ ਐ ਸੀ ਅੰਦਰ ਵੀ ਇੱਕ ਪਲੇਟ 'ਚ ਪਏ ਤੇ ਆ ਵੀ ਲੈ ਜਾਓ। ਹਰਿੰਦਰ ਨੂੰ ਸੀਗਾ ਅੱਜ ਉਹਦੀਆਂ ਕਲਾਸਾਂ ਲੱਗੀਆਂ, ਆਨਲਾਈਨ ਕਲਾਸਾਂ ਸੀਗੀਆਂ 2 ਵਜੇ ਤੱਕ, ਤੇ ਕੁਛ ਇਹ ਲੇਟ ਹੋ ਗਏ। ਆ ਵੀ ਲੈ ਜਾਓ, ਅੰਦਰ ਵੀ ਪਏ ਆ, ਦੋਵੇਂ ਜਾਣੇ ਉੱਥੇ ਲੈ ਜਾਓ, ਅੰਦਰ ਵੀ ਇੱਕ ਪਲੇਟ 'ਚ ਪਏ ਆ। ਸੋ ਹਰਿੰਦਰ ਸਾਡਾ ਅੱਜ ਹੋ ਗਿਆ 9 ਸਾਲਾਂ ਦਾ, ਪੂਰੇ 9 ਸਾਲਾਂ ਦਾ ਹੋ ਗਿਆ।
ਹਰਿੰਦਰ ਦਾ ਬਰਥਡੇ ਆਉਂਦਾ ਬਹੁਤ ਜ਼ਿਆਦਾ ਠੰਡ 'ਚ ਤੇ ਹਰਮਨ ਦਾ ਬਰਥਡੇ ਆਉਂਦਾ ਬਹੁਤ ਜ਼ਿਆਦਾ ਗਰਮੀ 'ਚ।
ਪੋਹ ਦੇ ਮਹੀਨੇ। ਗਰਮੀ 'ਚ, ਹਾਂ, ਦੋਨਾਂ ਦੇ ਬਰਥਡੇ ਇਹਨਾਂ ਦੇ ਆਏ ਆਉਂਦੇ ਆ। ਤੇ ਹਰਿੰਦਰ ਸਾਡਾ 9 ਸਾਲਾਂ ਦਾ ਹੋ ਗਿਆ ਪੂਰਾ, ਪੋਹ ਦੇ ਮਹੀਨੇ ਹੋਇਆ ਸੀ। ਪਰ ਜਦੋਂ ਹਰਿੰਦਰ ਸਾਡਾ ਹੋਇਆ ਸੀ ਨਾ, ਉਦੋਂ ਕਈ ਦਿਨ ਹੀ ਧੁੱਪ ਨਹੀਂ ਸੀ ਨਿਕਲੀ, ਪਰ ਅੱਜ ਮਾੜੀ ਜਿਹੀ ਨਿਕਲੀ ਸੀ ਵਿੱਚੋਂ, ਮਾੜਾ ਜਿਹਾ ਨਿਕਲਿਆ ਸੀ, ਪਰ ਕਹਿ ਲਓ ਧੁੰਦ ਹੈ ਨਹੀਂ ਇੰਨੀ, ਵੀ ਸੁਬਾਹ ਬਾਹਲੀ ਸੀਗੀ, ਹੁਣ ਘੱਟ ਆ।
ਅੱਜ ਇੱਕ ਵਾਰੀ ਸੂਰਜ ਮਾੜਾ ਜਿਹਾ ਦਿਸਿਆ। ਇੱਕ ਵਾਰੀ ਸੂਰਜ ਮਾੜਾ ਜਿਹਾ ਦਿਸਿਆ।
ਤੇ ਜਦੋਂ ਸਾਡਾ ਹਰਿੰਦਰ ਹੋਇਆ ਸੀ ਨਾ, ਉਦੋਂ ਬਾਹਲੀ ਧੁੰਦ ਸੀਗੀ, ਉਦੋਂ ਕਾਫੀ ਦਿਨ ਹੀ ਸੂਰਜ ਨਹੀਂ ਨਿਕਲਿਆ। ਸੋ ਆਪਾਂ ਅੱਜ ਬਣਾਏ ਪਕੌੜੇ ਤੇ ਫਿਰ ਆਪਾਂ ਕੇਕ ਲੈ ਕੇ ਆਏ ਆ, ਉਹ ਕੱਟਾਂਗੇ। ਹਰਿੰਦਰ ਨੂੰ ਐਸੀ ਮੇਰਾ ਐਤਕੀ, ਅੱਗੇ ਕਾਫੀ ਵਾਰੀ ਹੋ ਗਿਆ ਕੇਕ ਨਹੀਂ ਲਿਆਂਦਾ, ਇਸ ਵਾਰ ਹਰਿੰਦਰ ਨੂੰ ਐਸੀ ਵੀ ਕੇਕ ਲਿਆ ਕੇ ਦਿਓ, ਮੈਂ ਕੇਕ ਕੱਟਣਾ। ਤੇ ਇੱਧਰ ਆਇਆ ਜੀ ਤੇਲ, ਤੇ ਮੰਮੀ ਉਹਨੂੰ ਬੋਤਲ 'ਚ ਪਾਉਣ ਲੱਗੇ ਆ, ਕਿਉਂਕਿ ਪੀਪੀ 'ਚੋਂ ਕੱਢਣਾ ਔਖਾ ਹੋ ਜਾਂਦਾ, ਸਹੀ ਗੱਲ ਆ।
ਪੀਪੀ ਚੋਂ ਕੱਢਣਾ ਔਖਾ ਹੋ ਜਾਂਦਾ, ਬੋਤਲ ਚ ਸੌਖਾ ਪੈ ਜਾਂਦਾ ਫਿਰ।
ਤੇ ਚਲੋ ਵੀ ਹੁਣ ਆਪਾਂ ਪਕੌੜੇ ਕੱਢ ਲਈਏ, ਫਿਰ ਖਾਂਦੇ ਆ, ਫਿਰ ਉਸ ਬਾਅਦ ਕੇਕ ਕੱਟਾਂਗੇ, ਫਿਰ ਮਿਲਦੇ।
ਬਾਹਲਾ ਕਾਲਾ ਕਾਲਾ ਜਿਹਾ।
ਹਰਿੰਦਰ, ਕੀ ਕਰਦਾ ਯਾਰ?
ਆ ਕੀ ਆ?
ਅੱਜ
ਮੂਲੀ ਤਾਂ ਨਹੀਂ ਪਾਉਂਦੀ ਉੱਤੇ।
ਹਰਿੰਦਰ ਦੇ ਬਰਥਡੇ ਤੇ ਕੇਕ ਆਇਆ ਕਾਫੀ ਦਿਨਾਂ ਬਾਅਦ ਐਤਕੀ।
ਮੂਲੀਆਂ ਵਾਲਾ ਕੇਕ ਮੰਗਾਇਆ ਹਰਿੰਦਰ, ਮੂਲੀਆਂ ਤੇ ਗੋਭੀ ਵਾਲਾ।
ਆ ਫੜ ਵੇ, ਕੈਂਡਲ ਲਾਉਣੀ ਆ।
ਮੂਲੀਆਂ ਤੇ ਗੋਭੀ ਆ ਇਹਦੇ 'ਚ।
ਸਾਡੇ ਘਰ ਦਾ ਬਰਥਡੇ
ਨੋ ਨਾ।
ਹੋਰ
ਵੇਖੋ, 4:30 ਵਜੇ ਦੁਪਹਿਰ ਦੀ ਰੋਟੀ ਖਾਧੀ ਅੱਜ। ਹਰਿੰਦਰ
ਹਾਂ, ਬਹੁਤ।
ਤੂੰ ਪਹਿਲਾਂ ਹੀ ਇੰਨੀ ਭੁੱਖ ਲੱਗੀ ਤੈਨੂੰ, ਇੰਨੀ ਭੁੱਖ ਵਿਖਾਉਣਾ ਤੂੰ।
ਤਾਂ ਹਰਿੰਦਰ ਦਾ ਬਰਥਡੇ, ਕੇਕ ਬੜਾ ਪਸੰਦ ਆ, ਤਾਂ ਇਹ ਵਿਆਹ ਵਿੱਚ ਵੀ ਜਾਵੇ ਨਾ, ਇਹਨੇ ਕੁਛ ਨਹੀਂ ਖਾਣਾ ਹੁੰਦਾ, ਕੁਛ ਨਹੀਂ ਪੀਣਾ, ਬਸ ਕੇਕ ਪੇਸਟੀਆਂ ਵੱਲ ਧਿਆਨ ਹੁੰਦਾ ਇਹਦਾ।
ਮੰਮਾ ਛੇਤੀ।
ਕੈਂਡਲ ਲਾਉਣੀ?
ਹਾਂਜੀ, 9 ਸਾਲ ਵਾਲੀ।
9 ਸਾਲ ਵਾਲੀ ਨਹੀਂ ਲਿਆਂਦੀ, ਉਹ ਤੇਰੇ ਡੈਡੀ ਨੇ ਲਿਆਉਣੀ ਸੀ ਹੁਣ।
ਬਸ ਕਰ ਜਾ, ਆਣਾ ਖਾ ਜੀ ਕਿਤੇ, ਕੇਕ ਕੱਟਣ ਨਾਲੋਂ ਰਹਿ ਜਾਂਗੇ ਆਪਾਂ।
ਨਾ ਦੂਜੀ ਗੱਲ
ਹੋਰ। ਛੇਤੀ ਆ ਜਾਓ ਛੇਤੀ, ਹਰਿੰਦਰ ਦਾ ਉਧਰੋਂ ਪਾਣੀ ਆਈ ਜਾਂਦਾ ਮੂੰਹ ਚੋਂ।
ਆ ਜਾਓ ਸਾਰੇ ਜਣੇ।
ਹਰਿੰਦਰ ਪਹਿਲੇ ਨਾ ਚੱਕ ਜੇ ਉੱਥੋਂ ਆਹ।
ਹਰਿੰਦਰ, ਮੂੰਹ 'ਚ ਪਾਣੀ ਤਾਂ ਨਹੀਂ ਆਈ ਜਾਂਦਾ? ਇਹਨੂੰ ਹੀ ਖਾ ਜਾ ਤੂੰ, ਇਹਨੂੰ ਖਾ ਜਾ, ਕੇਕ ਰਹਿਣ ਦੇ, ਇਹਨੂੰ ਹੀ ਖਾ ਜਾ।
ਬਸ ਕਰ।
ਤੂੰ ਵੇਖ, ਇਹ ਕਾਹਤੋਂ ਲਿਆਂਦਾ ਹਰਿੰਦਰ ਅੱਜ?
ਵੱਡੇ ਆ।
ਨਾ।
ਇਹ ਕੀ ਹਿਸਾਬ ਓਏ? ਹਟ ਜਾ, ਹਟ ਜਾ ਤੂੰ।
ਆ ਚਿੱਟੀ ਜਿਹੀ ਮੂਲੀ ਲੱਗਦੀ ਹੈ ਮੈਨੂੰ।
ਇਹ ਗੋਭੀ ਆ, ਗੋਭੀ, ਗੋਭੀ ਵਾਲਾ ਕੇਕ ਆ।
ਗੋਭੀ ਵਾਲਾ ਤਾਂ।
ਹੋਰ।
ਛੇਤੀ ਆ ਜਾਓ।
ਛੇਤੀ ਆ ਜਾਓ, ਹਰਿੰਦਰ ਨੂੰ ਭੁੱਖ ਬਹੁਤ ਲੱਗੀ ਆ।
ਉੱਤੇ ਹਰਿੰਦਰ, ਡੈਡੀ, ਉੱਤੇ ਹਰਿੰਦਰ ਲਿਖ ਲੈਣਾ ਹੈਗਾ, ਹਰਿੰਦਰ।
ਉਦੋਂ ਨੂੰ ਤਾਂ ਇਹਨੇ ਉਦੋਂ ਨੂੰ ਉਹਨੇ ਚਾਕਲੇਟ ਜੀ ਖਾ ਜਾਣੀ ਲਾ ਕੇ।
ਲਓ ਵੀ, ਹਰਿੰਦਰ ਦੀ ਮੋਮਬੱਤੀ ਜਗਾਤੀ ਆਪਾਂ।
ਨਵੀਂ ਕਿਸੇ ਟੋਪੀ ਖਿਲਾ ਆਵੇ ਪਈ।
ਚਲੋ,
ਜਿੱਡਾ ਕੁ ਮੈਂ ਓਡੀ ਕੁ ਮੋਮਬੱਤੀ ਆ।
ਜਿੱਡਾ ਕੋ ਤੂੰ ਓਡੀ ਕੀ ਮੋਮਬੱਤੀ, ਸਹੀ ਗੱਲ ਆ।
ਇਹ ਤਾਂ ਤੇਰੇ ਤੋਂ ਵੀ ਜ਼ਿਆਦਾ ਛੋਟੀ ਆ।
ਅੱਜ ਤੇਰਾ ਡੈਡੀ ਮੋਮਬੱਤੀ ਵੀ ਲਿਆਉਣੀ ਭੁੱਲ ਗਿਆ। ਅੱਜ ਕੀ ਤਾਂ ਹਰਿੰਦਰ ਦਾ ਬਰਥਡੇ ਐਡਾ ਤਮਾਸ਼ਿਆਂ ਵਾਲਾ ਆਇਆ ਨਾ ਕੋਈ ਹਿਸਾਬ ਨਹੀਂ, ਤਮਾਸ਼ੇ ਹੋਈ ਜਾਂਦੇ ਸਵੇਰ ਦੇ।
ਕਿਵੇਂ?
ਹੁਣ ਕਰ ਦਵੀਂ ਨਾ ਤੋੜ ਲਈ।
ਕਰ ਦੇਣਾ ਤੋੜਦੀ ਹੁਣ। ਚੱਲ
ਯਾਦ ਜੋ ਬੀਬੀ ਦੇ ਲੱਗ ਰਿਹਾ ਵਾ।
ਹਰਿੰਦਰ ਤੇ ਪਾਣੀ ਆਈ ਜਾਂਦਾ ਮੂੰਹ 'ਚ।
ਬੀਬੀ ਆ ਜਾਣਗੇ, ਬੀਬੀ ਨੂੰ ਕਹਿ ਕੇ ਆਈ ਆ ਜਾ। ਬੀਬੀ ਨੂੰ ਸਾਰਿਆਂ ਨੂੰ ਆਪੋ ਆਪਣੇ ਕੰਮਾਂ ਦੀ ਪਈ ਆ।
ਮੈਂ ਫੂਕ ਮਾਰ ਲੱਗਾ, ਦੇਖ ਲਓ। ਮੈਂ 3 ਘੰਟੇ ਆ।
ਚਲੋ ਚਲੋ ਚਲੋ
ਇੱਕ, ਦੋ, ਤਿੰਨ, ਜਿਹੜਾ ਆ ਗਿਆ ਆ ਗਿਆ ਬਸ।
ਚਲੋ। Happy birthday to you, happy
Happy birthday to you.
Happy birthday.
birthday to you, happy birthday dear Harinder.
ਥੱਲੇ ਨਹੀਂ ਜਾਂਦੀ। ਆਈ ਮਸਾ ਜਾਂਦੀ ਆ।
ਥੱਲੇ ਨਾ ਸੜਦੀ।
ਇਹਨੂੰ ਨੇੜੇ ਕਰ ਲਓ।
ਇਹਦੇ ਵਿੱਚ ਪਤਾ ਫਰੂਟ ਹੁੰਦੇ ਆ ਨਾ ਤਾਂ।
ਮੈਨੂੰ ਲੱਗਿਆ ਕਿਤੇ ਬਲੂਨ ਤਾਂ ਨਹੀਂ ਗਿਆ।
ਬਲੂਨ ਤਾਂ ਨਹੀਂ ਗਾ। ਕੇਕ ਦੇ ਵਿੱਚ ਬਲੂਨ ਹੋਊਗਾ।
ਬਸ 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 ਬਸ। ਚਮਚਾ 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 ਦੇ।
ਭਾਂਡਾ ਲੈ ਕੇ ਆਵਾਂ ਕੋਈ?
ਉਹ ਵੇਖ ਵੇਖ, ਭੁੱਖੜਾ ਵੇਖ।
ਉਹਨੇ ਕਰ
ਹਾਂ, ਹਰਿੰਦਰ ਨੂੰ ਬਾਹਲੀ ਛੇਤੀ ਆ, ਹਰਿੰਦਰ ਨੂੰ ਬਾਹਲੀ ਛੇਤੀ ਆ ਕੇਕ ਦੀ, ਕਰਦੀ ਚੱਟੀ ਜਾਂਦਾ।
ਹਾਂ। ਹੂੰ।
ਹਲੋ ਮੰਮੀ, ਬਹਿ ਜਾਓ ਇੱਥੇ, ਚਮਚਾ ਲਿਆ ਕੇ ਦਿੰਦੀ।
ਹੋਰ ਇਹਨੂੰ ਕੀ ਕਰਨਾ? ਇਹਨੂੰ ਕੋਈ ਰੁਪਈਆ ਦੇਣਾ ਪੈਣਾ।
ਇਹ ਬਾਹਲਾ ਕਾਹਲਾ ਹੋਇਆ ਫਿਰਦਾ।
ਇਹਨੂੰ ਕੋਈ 100 ਰੁਪਈਆ ਵੀ ਦਿਓ ਸੋਨੇ ਵਰਗਾ।
ਇਧਰੋਂ ਥੱਲੇ ਨੂੰ ਲੈ ਜਾ, ਲੈ ਲਓ ਚਮਚਾ।
ਜੇ ਕਿਤੇ ਸੁਬਾਹ ਦਾ ਲਿਆਂਦਾ ਹੁੰਦਾ ਇਹਨੇ ਹੁਣ ਨੂੰ ਖਾ ਜਾਣਾ ਸੀ ਇਕੱਲੇ ਨੇ।
ਖਾ ਲੈਣਾ ਸੀ
ਸਾਰਾ ਖਾ ਜਾਣਾ ਇਹ।
ਬਹਿ ਜਾਓ ਬਹਿ ਜਾਓ।
ਬਸ ਹਰਿੰਦਰ ਦੀ ਦਿਹਾੜੀ ਬਣ ਗਈ
ਖਵਾ ਦਿਓ ਇਹਨੂੰ
ਖਵਾ
ਓਏ, 100 ਰੁਪਈਆ
ਆਹ।
ਦਿਓ ਇਹਨੂੰ ਪਹਿਲਾਂ।
ਮਿਲ ਗਿਆ
ਚਮਚੇ ਨਾ।
ਹਾਂ, ਚਮਚੇ ਨੇ ਖਵਾ ਦਿਓ।
ਹਰਿੰਦਰ ਨੂੰ।
ਮੁੰਡਾ ਵੀ ਨਿੱਕਾ ਮੁੰਡਾ ਸੋਹਣਾ ਹੈ।
ਹਾਂ ਕਿਆ।
ਓ,
ਹੁਣ ਤਾਂ ਹੋ ਤਾਂ ਮੱਝਾਂ ਵਾਜਾਂ
ਆਪਾਂ ਤਾਂ ਇਹਦੇ ਵਾਸਤੇ ਕੁਝ ਲੈ ਲੂ ਕੇ ਨਹੀਂ ਆਏ।
ਲੈਣਾ ਕੀ ਇਹਦਾ ਤੇ ਕੇਕ ਲਿਆ ਥੋੜਾ।
ਆ ਲੈ ਹਮ।
ਚਲੋ।
ਕੇਕ ਹੀ ਨਾ ਰੋੜਦੀ।
ਆਹੋ।
ਕੋਈ ਗੱਲ ਨਹੀਂ।
ਕੀ ਆਂਦਾ?
ਐਤਕੀ ਮੇਰੇ ਮੂੰਹ ਤੇ ਕੇਕ ਨਹੀਂ ਲਾਇਆ ਆਂਦਾ।
ਹੁਣ ਲਾ ਲਿਓ।
ਹਰਮਨ ਲਾਉ ਤੇਰੇ ਮੂੰਹ ਤੇ।
ਐਤਕੀ ਹਰਿੰਦਰ ਦਾ ਫੇਵਰਟ ਕੇਕ
ਇਹਨੇ ਤਾਂ ਆਈ ਰੱਜ ਜਾਣਾ।
ਇਹਨੇ ਚਮਚੇ ਚਮਚੇ ਨੇ ਰੱਜ ਜਾਣਾ।
ਇਹਨੇ ਤਾਂ ਆਈ ਰੱਜ ਜਾਣਾ।
ਇਹਨੇ ਤਾਂ ਚਮਚੇ ਚਮਚੇ ਨੇ ਰੱਜ ਜਾਣਾ।
ਆ ਚੱਕ ਖੜ ਜਾ ਹੁਣ।
ਬਿੱਲਾ ਹੈ।
ਨਾ ਨਾ।
ਇਹ ਕਿਹੜਾ ਇਹ ਦੀਂਹਦਾ ਨਹੀਂਗਾ ਵਿੱਚ।
ਹਾਂ।
ਨਾ ਲਾ।
ਦਿਸਣਾ ਹੀ ਨਹੀਂਗਾ, ਦਿਸਦਾ ਹੀ ਨਹੀਂ ਪਿਆ ਵੀਡੀਓ।
ਚਲੋ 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 ਚਲੋ।
ਵੀਡੀਓ 'ਚ ਵੀ ਪਤਾ ਨਹੀਂ ਲੱਗਦਾ।
ਚਲੋ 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 ਉੱਠੋ।
ਉਹ ਜਿਵੇਂ ਵਿਆਹ 'ਚ ਨਹੀਂ ਲੋਕਾਂ ਨੂੰ ਕਾਹਲੀ ਹੁੰਦੀ ਹੈ ਨਾ ਸਲਾਮੀਆਂ ਦੇਣ ਦੀ।
ਲੈਣ ਬਣਾਓ।
ਮੇਰਾ ਵਿਆਹ ਵੀ ਨਹੀਂ ਗਾ।
ਮੇਰਾ ਵਿਆਹ
ਓਹੋ, ਮੈਂ ਵੈਸੇ ਗੱਲ ਕੀਤੀ ਆ।
ਵਿਆਹ ਨਹੀਂ, ਹੈਪੀ ਬਰਥਡੇ।
ਮੇਰਾ ਵਿਆਹ ਹੋ ਨਹੀਂਗਾ।
ਆ ਇੱਥੇ ਰੱਖ ਪੈਸੇ ਫਟਾਫਟ ਜੇਬ 'ਚ ਪਾਓ।
ਜੇਬ ਚ ਕਾਹਤੋਂ ਪਾਉਣਾ?
ਪੈਸੇ ਮੈਨੂੰ ਦੇ ਦੀ।
ਪੈਸੇ ਤਾਂ ਕਹਿ ਲੈਣੇ ਹੀ ਆ ਨਾ ਵੀ, ਇੱਕ ਦਿਨ ਹੀ ਤਾਂ ਪੈਸੇ ਮਿਲਦੇ ਆ ਕਿ।
ਪੈਸੇ ਮੈਨੂੰ ਦੇ ਦੀ।
ਸਾਲ ਪਿੱਛੋਂ।
ਚਲੋ ਬਾਹਲਾ ਪੜ੍ਹਨਾ ਆਵੇ ਹਨਾ।
ਹਾਂ।
ਲੰਮੀ ਉਮਰ ਹੋਵੇ।
ਪੈਸੇ ਮੈਨੂੰ ਦੇ
ਹੁਣ ਪਾਪੇ ਕੋਲ ਕੇਕ ਲੈ ਕੇ ਜਾਏਂਗੇ ਕੱਟ ਕੇ? ਹਰਮਨ ਦੀ ਵਾਰੀ ਰਹਿੰਦੀ ਹੈ ਤਾਂ। ਚਲ।
ਓਹੋ।
ਹਰਮਨ ਦੀ ਵਾਰੀ ਆ ਗਈ।
ਪਹਿਲਾਂ ਤਾਂ ਲੜਾਈ ਇਹਨਾਂ ਦੀ।
ਹਾਂ, ਲੜਾਈ ਤਾਂ ਬਾਹਲੀ।
ਨਾਲੇ ਉਹ ਖਾ ਲੂ।
ਨਾ ਉਹਨੂੰ ਹੀ ਫੜਾ ਆਇਓ ਕੌਲੀ।
ਬਾਈ ਨੂੰ ਵੀ ਖਵਾ ਦੇ।
ਆ ਮੁੱਕੇ ਪਤਾ ਨਹੀਂ ਕਿੱਥੋਂ ਸਿੱਖਿਆ।
ਹਰਿੰਦਰ, ਬਾਈ ਨੂੰ ਵੀ ਦੇ ਦੋ।
ਨਾ ਲਾ।
ਹਰਮਨ ਨਾ।
ਬਾਈ ਨੂੰ ਵੀ ਦੇ ਦੇ।
ਮਿੱਠਾ।
ਹਰਮਨ ਨਾ।
ਬਾਈ ਨੂੰ ਵੀ ਖਵਾ ਦੇ ਪੁੱਤ, ਚਮਚੇ ਨਾ ਖਵਾ ਦੇ।
ਹੱਥ ਨਾ ਖਵਾਏਗਾ?
ਹੋਰ ਹੱਥ ਨਾ ਖਵਾਊ।
ਬਸ।
ਚੱਲ ਯਾਰ, ਖਵਾ ਦੇ ਬਸ।
ਵੇਖੀ, ਥੋੜਾ ਕਰਦਾ, ਥੋੜਾ ਕਰਦਾ।
ਆਪ ਖਾ ਗਿਆ। ਚਲੋ, ਆਏ ਦੇ ਦੋਸਤ ਦੇ ਕੇ ਗਏ ਹਨਾ ਹਰਿੰਦਰ ਦੇ।
ਕੌਲੀ ਲਿਆ।
ਨਾਲੇ ਉੱਥੇ।
ਆ ਵੇਖੋ, ਇੱਕ ਆ ਦੇ ਕੇ ਗਿਆ, ਇੱਕ ਆ ਦੇ ਨਾਲ ਟੌਫੀਆਂ ਸੀ, ਇੱਕ ਆ ਦੇ ਕੇ ਗਿਆ। ਇਹਦੀ ਹਜੇ ਨਹੀਂ ਅਨਬਾਕਸਿੰਗ ਕਰਨੀ ਆ। ਚਲੋ ਵੀ ਕੇਕ ਵੰਡਦੇ ਆ ਹੁਣ ਸਾਰੇ।
ਚੱਲ ਵੇਖ ਖੋਲ ਕੇ।
ਕਿਹਨੇ ਦਿੱਤਾ ਇਹ?
ਪਤਾ ਨਹੀਂ।
ਇਹ ਕਾਸ਼ ਨੇ ਦਿੱਤਾ ਮੈਨੂੰ ਲੱਗਦਾ। ਇੱਕ ਅਮਨੇ ਦੇ ਕੇ ਗਈ ਸੀ ਆਹ, ਇੱਕ ਅਮਨੇ ਦੇ ਕੇ ਗਈ ਸੀ, ਇੱਕ ਕਾਸ਼, ਇੱਕ ਆਹ ਸੀ। ਇਹ ਜੋ ਟੌਫੀਆਂ ਨਿਕਲੀਆਂ ਸੀ ਆ, ਇਹ ਏਕਮ ਦੇ ਕੇ ਗਿਆ।
ਅੱਛਾ, ਇਹ ਕੌਣ ਦੇ ਗਿਆ?
ਤੇ ਤੂੰ ਉਹਨਾਂ ਨੂੰ ਕੀ ਦੇਂਗਾ ਹੁਣ?
ਚਾਕਲੇਟ।
ਚਾਕਲੇਟ। ਇਹ ਪਤਾ ਨਹੀਂ ਹੁਣ ਕਾਸ਼ ਦੇ ਕੇ ਗਈ ਕਿ ਅਮਨੇ। ਓ ਪੈਨ।
ਪੈਨ। ਪੈਨਸਲ।
ਵੇਖਿਆ?
ਕਲੱਚ ਪੈਨਸਲ ਮਿਲੀ ਆ।
ਚੱਲ ਕੰਮ ਵਾਲੀ।
ਕੰਮ ਦੀਆਂ ਚੀਜ਼ਾਂ।
ਕੰਮ ਦੀਆਂ ਚੀਜ਼ਾਂ ਦੇ ਕੇ ਗਏ ਆ।
ਕੰਮ ਦੀਆਂ ਚੀਜ਼ਾਂ।
ਉਹਦੇ ਘਰ ਸਗੋਂ ਕੇ।
ਦੋ ਆ ਮੈਨੂੰ ਲੱਗਦਾ ਹਨਾ।
ਚਲੋ।
ਨਾ, ਸਿੱਕੇ ਆ।
ਅੱਛਾ, ਸਿੱਕੇ ਆ ਨਾਲ।
Thank you ਕਰ ਦੋ।
ਬੋਲਦੇ।
Thank you ਬੋਲ।
Thank you.
ਕਾਸ਼ ਅਮਨੇ, ਕਾਸ਼ ਦੋਵੇਂ ਬੋਲ।
ਸਾਰਿਆਂ ਨੂੰ thank you ਕਰ ਦੇ।
ਕਾਸ਼, ਅਮਨੇ, ਏਕਮ, ਫਤਿਹ।
ਇਹਦੇ ਵਿੱਚ ਸਿੱਕਾ ਹੁੰਦਾ।
ਚਲੋ ਵੀ ਹੁਣ ਕੇਕ ਕਰਦੇ। ਬਹੁਤ ਸੋਹਣੇ ਵੀ, ਬਹੁਤ ਸੋਹਣੇ।
ਤੇਰੇ ਵਾਸਤੇ
ਹੈਪੀ ਬਰਥਡੇ।
ਚੀਜੀ ਲਿਆਂਦੀ ਹੈ ਤੇਰੇ ਵਾਸਤੇ।
ਆ ਇੱਧਰ ਕਰ ਲਗੇ ਕੰਮ।
ਪਤਾ ਕੀ ਲਿਆਂਦਾ ਹੈ? ਕੀ ਆ?
ਹੈ?
ਅੱਜ ਹਰਿੰਦਰ ਦਾ ਕੀ ਹੈ?
ਅੱਜ ਕੀ ਪਤਾ ਤੈਨੂੰ ਹਰਿੰਦਰ ਦਾ?
ਹੂੰ।
ਕੀ ਆ?
ਚੱਲਣਾ।
ਹਾਂ, ਪਤਾ।
ਤੇਰੇ ਮੂੰਹ ਚ ਪਾ ਫਿਰ ਹਰਿੰਦਰ ਦੇ।
ਕਿੱਥੇ ਲੈ।
ਕੋਲੇ ਬਹਿ ਜਾ।
ਬਹਿ ਜਾ ਕੋਈ।
ਇੱਥੇ ਬਹਿ, ਚੱਲ ਚੱਲ ਪਾ ਦੇ ਮੂੰਹ ਚ।
ਆ ਫੜ ਚਮਚਾ ਇਹ।
ਚੱਲ ਨੇੜੇ ਕਰ ਲਾ ਓਏ ਮੂੰਹ।
ਫੜ ਜੀ, ਚੱਲ।
ਖੜੋ ਜਾ।
ਚੱਲ ਬਸ, ਆ ਖਾ ਲਾ ਹੁਣ ਤੂੰ।
ਮਗਰ ਲਾਵਾਂ ਢੋ ਜਿਹਾ।
ਢੋ ਲਾ ਦੇ।
ਕਿੰਨਾ ਕੁ ਟੇਸਟੀ ਵਧੀਆ ਕਿ ਨਹੀਂ? ਸਵਾਦ ਆ।
ਹਾਂ।
ਹੈਪੀ।
ਲਈ ਖਾਣ ਵਾਸਤੇ।
ਤੇ ਮੈਨੂੰ ਚਮਚਾ ਵੀ ਨਹੀਂ ਮਿਲਿਆ। ਕਾਲੀ ਆ।
ਕਾਹਲੀ ਆ, ਸਹੀ ਗੱਲ ਆ, ਧਾਰਾਂ ਦਾ ਟਾਈਮ ਹੋਇਆ ਪਿਆ ਅੱਜ ਤਾਂ।
ਕਿੰਨਾ ਵੱਜ ਗਿਆ?
ਇੱਧਰ ਹੀ ਆ ਜਾਓ।
4:45 ਹੋਏ ਪਏ ਆ।
ਆ ਤੁਹਾਡੀ ਬਿਲਡਿੰਗ ਡਿੱਗਣ ਵਾਲੀ ਹੈ।
ਟੇਢੀ ਹੋ ਗਈ।
ਆ ਲਓ, ਇੱਥੇ ਰੱਖਾ ਲਓ, ਇੱਥੇ ਇੱਥੇ ਰੱਖ ਲਓ।
ਬਿਲਡਿੰਗ ਟੇਢੀ ਹੋ ਗਈ।
ਹਾਂ।
ਆ ਲਓ ਫੜੋ ਤੁਹਾਡੀ ਬਿਲਡਿੰਗ।
ਇਹ ਤਾਂ ਸੱਚੀ ਹੋਏ ਆ, ਜਿਵੇਂ ਉਹ ਕਮਰੇ ਜਿਹੜੇ ਹੁੰਦੇ ਆ ਉਹਦੇ ਚ ਭੁਚਾਲ ਆਇਆ।
ਮੰਮੀ ਆਂਦੀ ਤੈਂ ਕੋਈ ਭੁਚਾਲ ਆਇਆ ਤਾਂ ਕਮਰੇ ਡਿੱਗਦੇ ਨੇ।
ਹੋਰ ਉਵੇਂ ਹੀ ਆ ਕਿ।
ਬਹੁਤ ਸਵਾਦ ਆ ਚਾਕਲੇਟ ਵਾਲਾ। ਵੈਸੇ ਚਾਕਲੇਟ ਵਾਲੀ ਚੀਜ਼ਾਂ ਮੈਨੂੰ ਘੱਟ ਪਸੰਦ ਆ ਤੇ ਉਹਦੇ ਚ ਕੜਕਣ ਹੁੰਦੀ ਹੈ। ਹਰਿੰਦਰ ਬਾਬਾ ਬੈਠਾ।
ਹਰਿੰਦਰ ਹੁਣ ਆਪ ਦਾ ਖਾ ਕੇ ਵੇਖ ਲਿਆ।
ਕਿੰਨੀ ਜ਼ਿਆਦਾ ਠੰਡੀ ਆ।
ਹੂੰ।
ਐ ਦੰਦਾਂ ਚ ਲੱਗਦੀ ਠੰਡੀ ਠੰਡੀ।
ਵੇਖਦਾ ਵੀ ਮੈਨੂੰ ਕੌਣ ਦਿੰਦਾ, ਆਹ ਖਾ ਲਾ।
ਨਹੀਂ।
ਖਾ ਲਾ।
ਉਧਰ ਹਰਿੰਦਰ ਦੇ ਜਿਹੜੇ ਦੋਸਤ ਆ, ਉਹਨਾਂ ਵਾਸਤੇ ਆਪਾਂ ਕੇਕ ਰੱਖਤਾ, ਉਹਨਾਂ ਨੂੰ ਹੁਣ ਹਰਿੰਦਰ ਦੇ ਕੇ ਆਊਗਾ ਜਿਹੜੇ ਨੂੰ ਗਿਫਟ ਦੇ ਕੇ ਗਏ ਆ।
ਹਾਏ ਓਏ, ਜੰਮ ਗਿਆ।
ਜਾ ਹਰਿੰਦਰ ਫੜਾਇਆ ਪੁੱਤ ਉਹਨਾਂ ਨੂੰ ਵੀ, ਉਹ ਖਾ ਖਾ ਲੈਣਗੇ। ਹਰਿੰਦਰ ਨੇ ਕੇਕ ਖਾ ਲਿਆ।
ਆਉਣਾ ਨਹੀਂ ਉਹਦੇ ਉਹਦੇ ਲੱਗੀ ਗਏ।
ਇੱਧਰ ਬਾਕੀ ਸਾਰੇ ਕੇਕ ਪਾਰਟੀ ਚੱਲ ਰਹੀ ਆ।
ਇੱਕ ਬੰਦਾ ਹੈ ਨਹੀਂ।
ਉਹ ਅੰਦਰ ਆ, ਇੱਕ ਉਧਰ।
ਉਹ ਵੀ ਬਤਾ ਲਿਆ ਤਾਂ ਪਤਾ ਹੈ।
ਉਹਨਾਂ ਨੇ ਖਾ ਲਿਆ ਹੋਣਾ ਬਾਈ ਨੇ ਤਾਂ।
ਅੰਦਰ ਜਾਈ ਤੇ।
ਹਰਿੰਦਰ ਜਾ ਪੁੱਤ ਲੈ ਜਾ, ਬਾਹਰ ਨਾ ਦੇ ਉਹਨਾਂ ਨੂੰ।
ਜਿਹੜੇ ਨੇ ਤਾਂ ਖਾ ਲਿਆ।
ਹੁੰਦੀ ਜਿਵੇਂ ਆਈਸਕ੍ਰੀਮ ਹੁੰਦੀ ਉਵੇਂ ਆ।
ਹੂੰ।
ਹੂੰ।
ਚੱਲ।
ਆ ਲੈ ਜਾ।
ਤੂੰ ਨਹੀਂ ਜਾਣਾ ਨਾਲ?
ਹੈ?
ਤੂੰ।
ਮੈਂ ਹਜੇ ਖਾਣਾ ਜਾਂ ਤਾਂ ਖੜ ਜਾ, ਮੈਂ ਖਾ ਕੇ
ਮਗਰ ਜਾਂਦੇ ਦੀ ਬਣਾ ਲਿਆ ਕਰੋ।
ਬਿੰਦ ਰੁਕ ਜਾਏ, ਨਾਲ ਹੀ ਲੈ ਜਾਓ ਉਹਨਾਂ ਵਿੱਚ ਜਾਂਦੇ ਕੁੱਤਾ ਖੋਲੇ।
ਜਾ ਵੜਦਾ ਨਾਲ।
ਆਹੋ।
ਹਾਂ,
ਸਹੀ
ਇਹ ਵੀ
ਸਹੀ ਗੱਲ ਆ।
ਗੱਲ ਆ। ਉਹ ਤਾਂ ਕੱਲੇ ਤੋਂ ਜੇ ਉਹ ਗੱਲ ਬਣ ਕੇ ਦੋਵੇਂ ਜਣੇ ਹੀ ਉੱਠ ਜਾ।
ਚਲੋ ਫਿਰ ਆਪਾਂ ਕੇਕ ਖਾ ਲਈਏ, ਅੱਗੇ ਬਹੁਤ ਲੇਟ ਹੋਏ ਪਏ ਆ।
ਛੇਤੀ ਕਰੋ।
ਕੱਲ ਨੂੰ ਮਿਲਦੇ ਆ ਕਿਸੇ ਨਵੇਂ ਵਲੌਗ ਨਾਲ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਜੁੜਦੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।
ਆਪਣਾ ਮਿਡਲ ਕਲਾਸ ਲੋਕਾਂ ਦਾ ਬਰਥਡੇ ਹੁੰਦਾ ਹਨਾ, ਹਾਈ ਫਾਈ ਲੋਕਾਂ ਵਾਸਤੇ ਆਪਣੇ ਮਿਡਲ ਕਲਾਸ ਲੋਕਾਂ ਦੇ ਹੀ ਬਰਥਡੇ ਹੁੰਦਾ। ਪੇਂਡੂਆਂ ਦਾ ਉਹਦਾ ਹਜੇ ਵੀ ਬੱਚੇ ਹਨਾ, ਉਹ ਵੀ ਕਹਿ ਲਓ ਕਿ ਵੇਂਦੇ ਕਰਕੇ ਕਹਿੰਦੇ ਕੇਕ ਲਿਆਓ, ਨਹੀਂ ਆਪਣੇ ਵਰਗੇ ਕਿਹੜੇ ਕੇਕ ਹੁੰਦੇ ਸੀ।
ਆਪਾਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਸੀ ਜਨਮ ਦਿਨ ਕਿਹੜੇ ਦਿਨ ਪਤਾ ਹੀ ਨਹੀਂ ਹੁੰਦਾ ਸੀ।
ਵੀ ਬਰਥਡੇ ਵੀ ਆ। ਹਾਂ, ਹੁਣ ਸਰਟੀਫਿਕੇਟਾਂ ਤੇ ਉਹਨਾਂ ਤੇ ਪਤਾ ਲੱਗਦਾ ਵੀ ਸਾਡਾ ਜਨਮ ਦਿਨ ਹੁੰਦਾ ਸੀਗਾ।
ਹਾਂ, ਉਦੋਂ ਤਾਂ ਕੋਈ ਪਤਾ ਹੀ ਨਹੀਂ ਹੁੰਦਾ ਸੀ।
ਇਹ ਆਪਣੇ ਪੇਂਡੂ ਤੇ ਮਿਡਲ ਕਲਾਸ ਲੋਕਾਂ ਦਾ ਬਰਥਡੇ ਇਹੋ ਜਿਹਾ ਹੁੰਦਾ।
ਛਿੱਕੇ ਦੇਖ ਕਿੰਨੇ ਥੋੜੇ ਆਉਂਦੇ ਆ।
ਆ ਬੱਚਾ ਸਾਡਾ ਹੋ ਗਿਆ 9 ਸਾਲਾਂ ਦਾ, ਸਾਰੇ ਇਹਨੂੰ ਵਿਸ਼ ਕਰੋ।
ਬੱਚਾ ਟੀਨੇਜਰ ਹੋਣ ਵਾਲਾ।
2, 3, 5, 5।
ਪੇਰੈਂਟਸ ਲਈ ਬੱਚੇ ਹੀ ਹੁੰਦੇ ਆ।
ਹਾਲੇ ਬੱਚਾ ਹੀ ਹੈ।
ਸਾਡੇ ਵਾਸਤੇ ਤਾਂ ਤੂੰ ਵੀ ਬੱਚੇ ਹੀ ਆ।
ਪੇਰੈਂਟਸ ਵਾਸਤੇ ਸਾਰੇ ਬੱਚੇ ਹੁੰਦੇ ਆ। ਪੇਰੈਂਟਸ ਵਾਸਤੇ ਤਾਂ ਹੁਣ ਸਾਡੇ ਪੇਰੈਂਟਸ ਵਾਸਤੇ ਅਸੀਂ ਵੀ ਬੱਚੇ ਹੀ ਆ। ਸੋ ਇਹ ਆਪਣਾ ਰਾਮ ਰੌਲਾ ਚੱਲਦਾ ਹੀ ਰਹਿਣਾ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਜੁੜਦੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਸੋ ਕੱਲ ਨੂੰ ਮਿਲਦੇ ਹਾਂ ਕਿਸੇ ਨਵੇਂ ਵਲੌਗ ਨਾਲ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।